ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant Uppli ਸੰਗਰੂਰ। ਸੋ ਦੁਨੀਆ ਭਰ ਦਾ ਪ੍ਰਸਿੱਧ ਨਾਂ, ਪ੍ਰਸਿੱਧ ਰਾਈਟਰ ਰਾਮਫਲ ਰਾਜਲਹੇੜੀ ਜੀ ਦੇ ਲਿਖੇ ਸ਼ੇਅਰ ਦੇ ਨਾਲ ਅੱਜ ਦਿਲ ਫੇਰ ਕੀਤਾ ਵੀ ਇੱਕ ਸ਼ੇਅਰ ਅੱਜ ਫੇਰ ਆਪ ਜੀ ਦੀ ਕਚਹਿਰੀ ਦੇ ਵਿੱਚ ਪੇਸ਼ ਕਰਾਂ। ਰਾਜਲਹੇੜੀ ਸਾਹਿਬ ਲਿਖ ਰਹੇ ਹੈ, ਕਹਿੰਦਾ, ਕਾਹਦੀ ਯਾਰੀ ਰਿਸ਼ਤੇਦਾਰੀ ਜੇਕਰ ਭੇਤ ਛੁਪਾਈ ਜਾਵੇ, ਕਾਹਦੀ ਰਹਿ ਗਈ ਉਮਰ ਸਿਆਣੀ ਦਾੜ੍ਹੀ ਜੋ ਪੁਟਵਾਈ ਜਾਵੇ, ਕਾਹਦਾ ਉਹ ਅਹਿਸਾਨ ਰਹਿ ਗਿਆ ਜੇਕਰ ਥਾਂ ਥਾਂ ਗਾਈ ਜਾਵੇ। ਉਹ ਮੱਲ ਘਰ ਨੂੰ ਖਾਣਾ ਛੱਡ ਦੇ ਜਿਹੜਾ ਥਾਂ ਥਾਂ ਪਿੱਠ ਲਵਾਈ ਜਾਵੇ। ਓਏ ਰਾਜਲਹੇੜੀ ਚਤੁਰਾਂ ਦਾ ਕੰਮ ਚੱਕਰਾਂ ਦੇ ਵਿੱਚ ਪਾਈ ਜਾਵੇ। Kulwant Uppli ਪਿਆਰ ਵਧਾ ਲੈ, ਕਿਤੇ ਅੜੇ ਥੁੜੇ ਕੰਮ ਆਈ ਜਾਵੇ, ਕਿਤੇ ਅੜੇ ਥੁੜੇ ਕੰਮ ਆਈ ਜਾਵੇ। ਸੋ ਸੱਜਣੋ ਔਰ ਸਿੰਗਰ Kulwant Uppli, ਮੇਰਾ ਯੂਟਿਊਬ ਤੇ ਇੰਸਟਾਗ੍ਰਾਮ ਤੇ ਮੇਰਾ ਪੇਜ ਫੋਲੋ ਕਰੋ। ਜਿਹੜੇ ਸੱਜਣਾ ਨੇ ਅਜੇ ਤੱਕ ਮੇਰੇ ਇਹ ਚੈਨਲ ਹਜੇ ਫੋਲੋ ਨਹੀਂ ਕੀਤੇ ਔਰ ਇਹਨਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸੱਜਣਾ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਨਵੀਆਂ ਨਵੀਆਂ ਅਪਡੇਟਾਂ, ਨਵੇਂ ਨਵੇਂ ਸ਼ੇਅਰ, ਗੀਤ, ਲੋਕ ਤੱਥ ਲੈ ਕੇ ਹਾਜ਼ਰ ਹੋਇਆ ਕਰਾਂਗੇ। ਸੋ ਪਲੀਜ਼ ਇਹਨਾਂ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ, thank you, ਬੜੀ ਮਿਹਰਬਾਨੀ ਜੀ।